ਲਾਈ ਜਾਂਦੇ ਆ ਨਿਗਾਹ ਮਾਰ ਮਾੜੀ ਜੀ ਆ ਤੇਰੇ ਕੋਲੇ।
ਕੁੜੀ ਲਾਉਂਦੀ ਜਿਵੇਂ।
ਹਾਂਜੀ, ਬਸ ਥੋੜਾ ਥੋੜਾ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਦਿਆਲਪੁਰੇ ਭਾਈਕੇ ਦੇ ਵਿੱਚ ਲਗਾਤਾਰ ਜ਼ਮੀਨੀ ਮਸਲਾ ਚੱਲ ਰਿਹਾ ਹੈਗਾ, ਜੋ ਉਹਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਵੱਲੋਂ ਝੋਨਾ ਲਾਇਆ ਜਾ ਰਿਹਾ, ਜੋ ਇੱਕ ਧਰਨਾੜ ਸਰਦਾਰ ਆ ਜਿਹੜਾ ਲਗਾਤਾਰ ਪਰਿਵਾਰ ਨੂੰ ਪਰੇਸ਼ਾਨ ਕਰ ਰਿਹਾ, ਆਪਣੀ ਜ਼ਮੀਨ ਦੇ ਵਿੱਚ ਵੜਨ ਨਹੀਂ ਦੇ ਰਿਹਾ ਸੀ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਆਪਣੀ ਜ਼ਮੀਨ ਦੇ ਵਿੱਚ ਵੱਡੀ ਗਿਣਤੀ ਕਰਕੇ ਤਾਂ ਝੋਨਾ ਲਾ ਰਹੇ ਨੇ।
ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਆਪ ਕਰੋ,
ਮੈਂ ਤਾਂ ਕਹਿੰਦਾ ਸਾਰੇ ਹੀ ਲੱਗ ਜਾਓ, ਇੱਕ ਇੱਕ ਗੁੱਟੀ ਆਊ। ਜਿੰਨੇ ਹੈਗੇ ਉਹ ਸਾਰੇ ਲੱਗ ਜਾਓ, ਇਧਰੋਂ ਆ ਦੇ ਨਾਲ ਤੋਰ ਲਓ। ਹੋਰ ਬਿੰਦਰਾ ਛੱਡ ਦੇ, ਐਂ ਗੁੱਟੀਆਂ ਛੱਡ ਦੇ ਸਾਰੇ ਚ। ਸਾਰੇ ਲੱਗ ਜਾਓ, ਸਾਰੇ ਜਿੰਨੇ ਹੈਗੇ ਹੋ।
ਮੁਰਦਾਬਾਦ, ਜੋਗਿੰਦਰ ਦਾ ਪੱਖ ਪੂਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦਾਰ ਦੀ ਪਿੱਠ ਤੇ ਖੜਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਅਸੀਂ ਧੱਕੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿਆਂਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਜਿੱਤੀਏ ਹੱਕੀ ਜੰਗ। ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਜਿੱਤੀਏ ਹੱਕੀ ਜੰਗ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੜ੍ਹ ਵਧਦੇ ਜਾਣੇ। ਬੱਚਾ ਬੱਚੀ ਚੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਪੈਸੇ ਦੇ ਤੁਹਾਨੂੰ ਪੈਸੇ ਦੇਣੇ, ਅਸੀਂ ਦੇਖੀ ਜਾਣੇ ਇਸ ਤਾਂ ਝੋਨਾ ਲਾਉਣਾ ਪੈਸੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦਾਰਾਂ ਦਾ ਪੱਖ ਪੂਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੜ੍ਹ ਵਧਦੇ ਜਾਣੇ। ਘਰ ਘਰ ਯੋਧੇ ਜੰਮਣਗੇ।
ਓ ਲਖਵੀਰ, ਸੰਘਣੀ ਵਾਲੀ ਲਾਈ ਜਾਂਦੀ ਆ ਤੂੰ, ਹੋਰ ਬਿਰਲੀ ਬਿਰਲੀ ਲਾ।
ਤੁਹਾਡੇ ਪਿੱਛੇ ਲੱਗਿਆ ਹੋਇਆ।
ਇਧਰਲੀ ਬਾਂਹ ਤੇ ਹੋਇਆ, ਇਧਰਲੀ ਚ।
ਲੋਕ ਘੋਲ ਨਹੀਂ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਲੋਕ ਘੋਲ ਨਾ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੈਣਾਂ ਰਲੀਆਂ ਭਾਈਆਂ ਸੰਗ, ਰਲ ਕੇ ਜਿੱਤੀਏ ਹੱਕੀ ਜੰਗ। ਭੈਣਾਂ ਰਲੀਆਂ ਭਾਈਆਂ ਸੰਗ, ਰਲ ਕੇ ਜਿੱਤੀਏ ਹੱਕੀ ਜੰਗ। ਕੀ ਕਰਨਗੇ ਜੇਲ੍ਹਾਂ ਥਾਣੇ?
ਖਿੱਚ ਦੇ, ਖਿੱਚ ਦੇ।
ਜਿੰਦਾਬਾਦ,
ਜਿੰਦਾਬਾਦ। ਇੱਕ ਮਿੰਟ ਲੈ ਖੜ।
ਇਕੱਠੀ ਹੋ ਕੇ ਜਨਤਾ ਸਾਰੀ।
ਪਹਿਲਾਂ ਦੇਖਣ ਆਏ ਹੋਗੇ।
ਜਿੰਦਾਬਾਦ,
ਤੁਹਾਨੂੰ ਲੇਬਰ ਨਹੀਂ ਮਿਲਣੀ, ਕਿਤੇ ਆਖੋਗੇ ਸਾਨੂੰ ਪੈਸੇ ਦਿਓ, ਤੁਸੀਂ ਦੇਖਣਾ ਉਹਨੇ ਝੋਨਾ ਲਾਓ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਆਪਣਾ ਤੈਨੂੰ ਕੀ ਹੈ ਕਾਲੇ, ਇੱਧਰ ਦੀ ਆ ਜਾਇਆ ਕਰ, ਇੱਧਰ ਦੀ ਆਇਆ ਕਰ।
ਹਾਂ, ਆਏ ਜਾ ਆਏ।
ਆਏ ਜਾਇਆ ਕਰ।
ਆ ਲੈ ਜਾਓ ਭਾਈ,
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜ਼ਮੀਨ ਤੇ ਵਾਲੇ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੇ ਸੀ, ਪਰ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਜ਼ਿਲ੍ਹੇ ਦਾ ਇਕੱਠ ਕਰਕੇ ਖੁਦ ਉਸ ਰੌਲੇ ਵਾਲੀ ਜ਼ਮੀਨ ਦੇ ਵਿੱਚ ਝੋਨਾ ਲਾਇਆ।
ਛੇਤੀ ਲੱਗ ਜਾਣਾ ਓਏ। ਓ ਬਾਈ ਲੱਗ ਜਾ, ਹੋਰ ਲੱਗ ਜਾ ਜਾਣੇ।
ਉਹ ਆਪਦੇ ਸਪਲਾਈ ਤਾਂ ਦਿਓ, ਉੱਥੇ ਨੇੜੇ।
ਮੈਂ ਬੰਦੇ ਬਾਹਲੇ ਆ ਆਪਾਂ।
ਬੰਦੇ ਇੱਕ ਇੱਕ ਗੁੱਟੀ ਆਊ, ਸਾਰਿਆਂ ਨੂੰ ਇੱਕ ਇੱਕ ਲਾ ਦਿਓ ਆਪੋ ਆਪਣੀ।
ਤੂੰ ਵੀ ਲੱਗ ਓਏ। ਤੂੰ ਇੱਥੇ ਖੜਾ ਹੀ ਬੱਟ ਤੇ ਲਲਕਾਰਾਂ ਮਾਰੀ ਜਾਂਦਾ।
ਲਾਈਵ ਚੱਲੀ ਜਾਂਦਾ, ਤੁਸੀਂ ਲਾ ਕੇ ਰੱਖੋ। ਮੇਰੀ ਫੋਟੋ ਵੀ ਆਵੇ ਨਾ ਲਾਈਵ ਤੇ ਫੇਰ ਹੀ।
ਫੇਰ ਵੀ ਆਊ।
ਅੱਜ ਜੋ ਦਿਆਲਪੁਰੇ ਦੇ ਸਰਦਾਰਾਂ ਨਾਲ ਜ਼ਮੀਨ ਦਾ ਰੌਲਾ ਹੈ, ਭਦੌੜ ਵਾਲੇ ਸੋਹਣਾ ਸਿੰਘ, ਬੂਟਾ ਸਿੰਘ ਤੇ ਬਿੰਦਰਪਾਲ ਹੋਰਾਂ ਦਾ, ਉਹ ਝੋਨਾ ਅੱਜ ਲਾਇਆ ਜਾ ਰਿਹਾ ਹੈ ਤੇ ਸਾਰੀ ਜਥੇਬੰਦੀ ਦੇ ਵਰਕਰ ਆਗੂ ਸਾਰੇ ਝੋਨਾ ਲਾ ਰਹੇ ਹੈ। ਠੀਕ ਹੈ। ਆਹ ਦੇਖੋ ਕਿਵੇਂ ਲੱਗ ਰਿਹਾ ਹੈ ਝੋਨਾ। ਇੱਕ ਬਾਹਲਾ ਸੰਘਣਾ ਨਾ ਕਰ ਦਿਓ, ਬੱਤ ਦਾ ਹੀ ਰੱਖਿਓ। ਜੇ ਸਾਰੇ ਬੰਦੇ ਲੱਗ ਜਾਓ, ਖੜੇ ਆ ਆਪਾਂ, ਇੱਕ ਇੱਕ ਗੁੱਟੀ ਆਊ। ਬਾਹਲੇ ਸੰਘਣੇ ਜੇ ਨਾ ਹੋ ਕੇ ਲੱਗ ਜਾਓ, ਕੁਛ ਵਿਚਾਲਿਓ ਜੇ ਹੋ ਕੇ ਲੱਗ ਜਾਓ। ਮਨੀ ਕਿੱਧਰ ਜਾ ਵੜਿਆ? ਹੋਰ ਲੱਗੋ, ਲੱਗੋ ਕੇਰਾਂ, ਹੋ ਜਾਓ ਵਿੱਚ ਭਰਾਵੋ ਜਿਹੜੇ ਲਾ ਸਕਦੇ ਹੋ। ਮਗਰ ਇੰਨੇ ਸੰਘਣੇ ਨਾ ਲੱਗੋ ਰਾਹ, ਮਗਰ ਲੱਗ ਜਾਓ ਵਿਚਾਲਿਓ ਜੋ। ਬਿਰਲੇ ਬਿਰਲੇ ਹੋ ਕੇ ਲੱਗ ਜਾਓ, ਆਹ ਫੱਕ ਲੈ ਜਾਓ ਇਧਰੋਂ ਚੱਕ ਕੇ। ਫੱਕ ਬਾਹਲਾ ਸੰਘਣਾ ਨਾ ਲਾਇਓ, ਕੱਲਾ ਕੱਲਾ ਡੱਕਾ ਲਾਇਓ, ਫੱਕ ਨਾ ਮੁੱਕ ਜੇ ਆਪਣੀ। ਹਾਂ, ਲੱਗੋ ਕੇਰਾਂ ਲੱਗੋ।
ਉਹ ਤੁਸੀਂ ਭਾਈ ਬਿਰਲੇ ਲਾਉਂਦੇ ਹੋ।
ਕੋਈ ਨਾ, ਕੋਈ ਨਾ, ਜਿਵੇਂ ਲੱਗਦਾ ਲੱਗ ਜਾਣ ਦਿਓ, ਘਬਰਾਓ ਨਾ। ਪਜਾਮੇ ਲਾਹ ਹੀ ਦਿਓ, ਫੇਰ ਧੋ ਲਾਂਗੇ, ਲੱਤਾਂ ਲਿਬੜਨਗੇ। ਹਾਂ, ਹਾਂ, ਹਾਂ। ਲਾ ਦਿਓ ਕੇਰਾਂ, ਲਾ ਦਿਓ ਦਬਾ ਦਬ। ਦਬਾਨੇ ਵਾਲਿਆ ਲੱਗ, ਤੂੰ ਬਚੀ ਖੜਾ ਹੀ ਐ ਓਏ। ਕੀ ਗੱਲ ਐ?
ਭਾਈ, ਜਿਹੜੀ ਗੁੱਟੀ ਖੁੱਲੀ ਆ, ਗੁੱਟੀਆਂ ਬੰਨ੍ਹਣ ਲੱਗ ਜਾਓ। ਜਿਹੜੀ ਗੁੱਟੀ ਖੁੱਲੀ ਆ, ਗੁੱਟੀਆਂ ਬੰਨ੍ਹਣ ਲੱਗ ਜਾਓ ਬਾਈ ਵਿੱਚ।
ਜਿਹੜੇ ਬੰਦੇ ਨਹੀਂ ਕਰ ਸਕਦੇ, ਉਹ ਗੁੱਟੀਆਂ ਹੀ ਬੰਨ੍ਹ ਦਿਓ ਇੱਥੇ।
ਠੀਕ ਹੋ? ਗੁੱਟੀ ਬੰਨ੍ਹਣ ਦਾ 1 ਰੁਪਿਆ।
ਲਾ ਦਿਓ, ਲਾ ਦਿਓ, ਫਿਰ ਤੁਹਾਨੂੰ ਪ੍ਰਸ਼ਾਦਾ ਵੀ ਛਕਾਵਾਂਗੇ। ਆ ਗਿਆ ਪ੍ਰਸ਼ਾਦਾ ਆਪਣਾ।
ਸੰਗੜਾ ਲਾਉਣੇ ਹੋ ਭਾਈ ਤੁਸੀਂ ਆਪਣ ਕੁੜੀਓ। ਲਾ ਦਿਓ, ਲਾ ਦਿਓ, ਲਾ ਦਿਓ, ਲੱਗ ਗਿਆ ਬਸ ਤਾਂ ਹੁਣ। ਬਿੰਦਰਪਾਲ, ਤੁਸੀਂ ਹਟੋ, ਤੁਸੀਂ ਬੁੜੀਆਂ ਮਗਰ ਚੱਲੋ ਆਏ। ਹੈਂ? ਹਾਂ, ਮਗਰ ਹੋ ਜਾਓ ਤੁਸੀਂ, ਆ ਲਾ ਦੇਣਗੀਆਂ।
ਤੁਸੀਂ ਭੈਣੇ ਮਗਰ ਹੋ ਜਾਓ, ਆਪਣੇ ਜਥੇਬੰਦੀਆਂ ਕੁੜੀਆਂ ਮਗਰ ਹੋ ਜਾਓ। ਆ ਭੈਣਾਂ।
ਉਧਰੋਂ ਅੱਡੋ ਅੱਡੀ ਖੂੰਜਿਆਂ ਚੋਂ ਲੱਗ ਜਾਓ, ਕੁਛ ਇਸ ਖੂੰਜੇ ਚੋਂ ਲੱਗ ਜਾਓ। ਹਾਂ, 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 ਦੂਰ ਦੂਰ ਲੱਗ ਜਾਓ, ਕੋਈ ਨਾ।
ਉਹ ਜੱਜ, ਉਰੇ ਆ, ਗੁੱਟੀਆਂ ਚੱਕ ਕੇ ਮਗਰ ਕਰ। ਆ ਜਾ।